ਯੋਧੇ ਹੋ ਸਾਰੇ ਆਪਣੇ ਸਹਿਯੋਗ ਦੇਣ ਵਾਸਤੇ ਸ਼ਾਂਤੀ ਦਾ ਸੱਦੇ। ਮੈਂ ਇੱਕ ਦੋ ਨਾਅਰੇ ਲਾਉਣੇ ਆ, ਬਹੁਤਾ ਟਾਈਮ ਨਹੀਂ ਲੈਣਾ ਤੁਹਾਡੇ ਵਾਸਤੇ। ਸਾਥੋਂ ਕਿਆ ਜੀ ਤੁਹਾਡੀ ਸੋਚ ਤੇ ਇਹ ਉਹ ਫੁਲਕੇ ਖਾ ਸਾਥੋਂ ਕਿਆ ਜੀ ਤੁਹਾਡੀ ਸੋਚ ਤੇ ਨਹੀਂ ਗੱਲ ਬਣੀ ਪਈ। ਉਹ ਸਾਡੇ ਦੁਸ਼ਮਣ ਨੂੰ ਤਾਂ ਪਤਾ ਹੀ ਨਹੀਂ ਲੱਗਾ, ਆਵਾਜ਼ ਉਹਨਾਂ ਦੇ ਕੰਨਾਂ ਤੱਕ ਜਾਵੇ। ਸਾਥੋਂ ਕਿਆ ਜੀ ਤੁਹਾਡੀ ਸੋਚ ਤੇ, ਉਹ ਤੋਂ ਬਾਬਾ ਨੂੰ ਕਿ ਤੁਹਾਡੀ ਸੋਚ ਨਹੀਂ ਹੈਗੀ। ਹਾਂ, ਉੱਚੀਆਂ ਕਰਕੇ ਬੋਲੋ, ਪਤਾ ਲੱਗੇ ਤੁਹਾਨੂੰ ਵੀ, ਪ੍ਰਸ਼ਾਸਨ ਵੀ, ਜਨਤਾ ਨੂੰ ਝੰਡਾ ਵੀ ਚੈੱਕ ਕਰਕੇ। ਸਾਥੋਂ ਗਿਆਨਾਂ ਦੀ ਤੁਹਾਡੀ ਸੋਚ ਤੇ, ਸਾਥੋਂ ਗਿਆਨਾਂ ਦੀ ਤੁਹਾਡੀ ਸੋਚ ਤੇ।
ਪਹਿਲਾਂ ਤੇ ਦਾਸ ਸਾਰੇ ਹੀ ਸੰਤ ਸਮਾਜ ਦਾ।
ਸੋ ਅੱਜ ਸਾਡੇ ਕੋਲੇ ਸਾਰਾ ਕੁਝ ਹੈ, ਅੱਜ ਅਸੀਂ ਕਾਮਯਾਬ ਹੈ, ਸਿਰਫ ਇੱਕ ਮੁੱਠ ਤੇ ਇੱਕ ਜੁੱਟ ਹੋਣਾ ਚਾਹੀਦਾ। ਸੋ ਮੈਂ ਹੁਣ ਫੇਰ ਸਿੰਘ ਜੀ ਚੌ ਵਾਲੀ, ਉਹ ਸਾਡੇ ਬਹੁਤ ਹੀ ਵਿਦਵਾਨ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਉਹ ਵੀ ਆਪਣੀ ਕੌਮ ਨੂੰ ਕੋਈ ਸੰਦੇਸ਼ ਦੇਣ। ਫੇਰ ਸੁਖਦੇਵ ਸਿੰਘ ਜੀ ਚੌ ਵਾਲੀ ਕਰਨਗੇ। ਜੈ ਭੀਮ, ਜੈ ਗੁਰੂ ਵਾਲਮੀਕ।
ਹੋਵੇ, ਬਾਲ ਬੱਚਿਆਂ ਦਾ ਕੋਈ ਹੋਵੇ, ਸਮਾਜਿਕ ਸੇਵਾ ਕਰਦਾ ਹੋਵੇ। ਇਹਨਾਂ ਦੇ ਆਧਾਰ ਕਾਰਡ ਦੇ ਇਹਨਾਂ ਦਾ ਸੰਗਤ ਲਈ।
ਅਸੀਂ ਫਿਰ ਜਾਵਾਂਗੇ।
ਇਹੋ ਗੱਲ ਕਹੀ।
ਸਾਡੇ ਮਹਾਂਪੁਰਸ਼ ਫਿਰ ਜਾਣਗੇ।
ਜਾਣਗੇ।
ਬਿਲਕੁਲ, ਅਸੀਂ ਵੇਟ ਨਹੀਂ ਕਰਦੇ।
ਆਉਣਗੇ ਕਿੰਨੇ ਵਜੇ?
ਅੱਛਾ ਅੱਛਾ, ਦੇਖੋ, ਸੰਤਾਂ ਮਹਾਂਪੁਰਸ਼ਾਂ ਦੀ ਅਪੀਲ ਆ। ਬਾਬਾ ਜੀ, ਮਹਾਂਪੁਰਸ਼ੋ, ਇੱਕ ਬੇਨਤੀ ਕਰਦੀ ਹੈ ਸੰਗਤ ਨੂੰ। ਇੱਕ ਬੇਨਤੀ ਆ ਪ੍ਰਸ਼ਾਸਨ ਨੂੰ, ਸੰਤਾਂ ਮਹਾਂਪੁਰਸ਼ਾਂ ਨੇ ਇੱਕ ਟਾਈਮ ਦੇ ਦਿੱਤਾ ਕਿ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਵਿੱਚ ਜੇ ਤਾਂ ਆ ਗਏ ਠੀਕ ਆ, ਕਿ ਨਾ ਇਹ ਸੂਰਜ ਸੂਰਜ ਛਿਪਣ ਨਹੀਂ ਦਿਆਂਗੇ।
ਸੋਲਾਂ ਵਜੇ ਪੱਚੀ ਮਿੰਟ ਹੋ ਗਏ ਆ।
ਠੀਕ ਆ ਜੀ, ਜੋ ਮੁੜ ਕੇ ਫਿਰ ਪ੍ਰਸ਼ਾਸਨ ਕੱਲ੍ਹ ਨੂੰ ਅਥਾਰਟੀ ਨਾ ਚਲਾਵੇ ਸਾਡਾ।
ਗੱਲ ਚੱਲ ਪਏ ਨੇ। ਅਸੀਂ ਇੱਥੇ ਕਰਦੇ ਕਿ ਸੰਤਾਂ ਪਹਿਲਾਂ ਨਹੀਂ ਜਾਣਗੇ, ਪਹਿਲਾਂ ਆਉਣਗੇ ਫਿਰ ਆਉਣਗੇ। ਇਹ ਜਾਂਦੇ ਆ ਦਸ।
ਠੀਕ ਆ, ਦਸ ਮਿੰਟ ਦੀ ਆਪਾਂ ਵੇਟ ਕਰਦੇ ਹਾਂ।
ਸੰਤ ਜਾਣਗੇ, ਸਾਡੀ ਨਾਲ ਸਿਕਿਉਰਿਟੀ ਨਾਲ
ਸੰਤ ਜਾਣਗੇ।
ਸਾਡੀ ਸਿਕਿਉਰਿਟੀ।
ਨਹੀਂ ਨਹੀਂ, ਇਹ ਵੀ ਤੈਅ ਕਰ ਲਓ ਵੀ ਉਹ ਕਿੰਨੇ ਬੰਦੇ ਹੋਣਗੇ।
ਅੱਛਾ, ਦੂਜਾ ਨੰਬਰ ਇਹ ਹੈ ਜੀ, ਮਹਾਂਪੁਰਸ਼, ਮਹਾਂਪੁਰਸ਼।
ਸੰਤ ਗਰਧਾਰੀ ਨਾਥ ਮਹਾਰਾਜ ਕੀ, ਸਤਿਗੁਰੂ ਪੂਰਨ ਨਾਥ ਮਹਾਰਾਜ ਕੀ, ਸਤਿਗੁਰੂ ਗਿਆਨ ਨਾਥ ਮਹਾਰਾਜ ਕੀ।
ਸਤਿਗੁਰੂ ਹਰੀਨਾਥ ਮਹਾਰਾਜ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਅੱਜ ਜਿਹੜਾ ਅਹ, ਝੰਡਾ ਚੜਾਇਆ ਗਿਆ ਉਹਦੇ ਬਾਰੇ।
ਸੋ ਸਭ ਤੋਂ ਪਹਿਲਾਂ ਸਮੁੱਚੀ ਸਾਧ ਸੰਗਤ ਜੀ ਨੂੰ ਜੈ ਭਗਵਾਨ ਵਾਲਮੀਕੀ ਜੀ। ਸੋ ਮੇਰਾ ਨਾਮ ਡਾਕਟਰ ਭੁਪਿੰਦਰ ਸਿੰਘ ਸਿੱਧੂ ਹੈ ਜੀ। ਪਾਵਨ ਭਗਵਾਨ ਵਾਲਮੀਕ ਤੀਰਥ ਗਿਆਨ ਆਸ਼ਰਮ ਤੋਂ ਐਜ਼ ਏ ਮੁੱਖ ਪ੍ਰਚਾਰਕ ਔਰ ਆਸ਼ਰਮ ਦੀ ਜਥੇਬੰਦੀ ਦੇ ਵਿੱਚ ਐਜ਼ ਏ ਕੌਮੀ ਜਨਰਲ ਸਕੱਤਰ ਹੋਣ ਦੇ ਨਾਤੇ ਸਮਾਜ ਦਾ ਸੇਵਕ ਹਾਂ ਜੀ। ਸੋ ਅੱਜ ਮਿਤੀ ਸਤਾਈ ਅਕਤੂਬਰ ਦੋ ਹਜ਼ਾਰ ਪੱਚੀ, ਦਿਨ ਹੈ ਸੋਮਵਾਰ, ਔਰ ਸ਼ਾਮ ਦਾ ਇਸ ਵੇਲੇ ਜਿਹੜਾ ਟਾਈਮ ਹੈ ਉਹ ਤਕਰੀਬਨ ਸਵਾ ਛੇ ਹੋ ਚੁੱਕੇ ਹੈ। ਸੋ ਅੱਜ ਦਾ ਦਿਨ ਜਿਹੜਾ ਵਾਲਮੀਕੀ ਸਮਾਜ ਦੇ ਨਾਥ ਸੰਪਰਦਾਇ, ਸ਼ਾਹ ਘਰਾਣਾ, ਉਦਾਸੀਨ ਮਤ ਔਰ ਗਿਰੀ ਸੰਪਰਦਾਇ ਦੇ ਔਰ ਨਵਲ ਪੰਥ ਦੇ ਸੰਤਾਂ ਮਹਾਂਪੁਰਸ਼ਾਂ ਨੇ ਮੁਕਰਰ ਕੀਤਾ ਸੀ ਕਿ ਪਾਵਨ ਭਗਵਾਨ ਵਾਲਮੀਕੀ ਤੀਰਥ ਤੇ ਸਾਡਾ ਜਿਹੜਾ ਕੌਮੀ ਨਿਸ਼ਾਨ ਸਾਹਿਬ, ਜੋ ਗੁਰੂ ਗਿਆਨਨਾਥ ਜੀ ਮਹਾਰਾਜ ਨੇ ਜਿਹੜੇ ਨਿਸ਼ਾਨ ਦੀ ਪਹਿਚਾਣ ਕਰਾਈ ਹੈ, ਉਹਦੇ ਤੇ ਵਿਚਾਰ ਵਿਮਰਸ਼ ਹੋਣਾ ਸੀ ਕਿ ਅੱਜ ਦੇ ਦਿਨ ਉਹ ਨਿਸ਼ਾਨ ਸਾਹਿਬ ਜਿਹੜਾ ਝੁਲਾਇਆ ਜਾਣਾ ਸੀ। ਸੋ ਸਾਧ ਸੰਗਤ ਜੀ, ਅੱਜ ਸਤਾਈ ਤਰੀਕ ਦਾ ਜਿਹੜਾ ਵਾਲਮੀਕੀ ਸਮਾਜ ਦੀਆਂ ਪੂਰੇ ਭਾਰਤ ਦੀਆਂ ਜਥੇਬੰਦੀਆਂ ਔਰ ਸੰਤ ਸਮਾਜ ਨੂੰ ਸੱਦਾ ਦਿੱਤਾ ਗਿਆ ਸੀ। ਸਾਧ ਸੰਗਤ ਜੀ, ਜਿਹਦੇ ਵਿੱਚ ਸੰਤ ਸਮਾਜ ਪਹੁੰਚਿਆ ਪਰ ਜਥੇਬੰਦੀ ਕੋਈ ਨਹੀਂ ਪਹੁੰਚੀ। ਇਸ ਕਰਕੇ ਸੰਤਾਂ ਦੁਆਰਾ ਜਿਹੜਾ ਹੈ ਇਹ ਨਿਰਣਾ ਲਿਆ ਗਿਆ ਸੀ ਕਿ ਜੇਕਰ ਕੋਈ ਵਿਅਕਤੀ ਵਿਸ਼ੇਸ਼ ਟੇਬਲ ਟਾਕ ਕਰਨ ਦੇ ਲਈ ਨਹੀਂ ਆਉਂਦਾ ਤਾਂ ਸੰਤ ਮਹਾਂਪੁਰਸ਼ ਫੈਸਲਾ ਲੈ ਕੇ ਗੁਰੂ ਗਿਆਨਨਾਥ ਜੀ ਮਹਾਰਾਜ ਦੇ ਦਰਸਾਏ ਹੋਏ ਮਾਰਗ ਤੇ ਚੱਲਦਿਆਂ ਕੌਮੀ ਨਿਸ਼ਾਨ ਸਾਹਿਬ ਲਾਲ ਰੰਗ ਤੀਰ ਕਮਾਨ ਨਿਸ਼ਾਨ ਸਾਹਿਬ ਹੈ ਜਿਹੜਾ ਉਹ ਪਾਵਨ ਭਗਵਾਨ ਵਾਲਮੀਕੀ ਤੀਰਥ ਦੇ ਉੱਪਰ ਝੁਲਾ ਦੇਣ। ਸੋ ਅੱਜ ਦੇ ਦਿਨ ਦੀ ਮੈਂ ਸਮੁੱਚੀ ਕੌਮ ਨੂੰ ਵਧਾਈ ਦਿੰਦਾ ਕਿ ਅੱਜ ਸੰਤਾਂ ਮਹਾਂਪੁਰਸ਼ਾਂ ਨੇ ਪਾਵਨ ਭਗਵਾਨ ਵਾਲਮੀਕੀ ਤੀਰਥ ਤੇ ਗੁਰੂ ਗਿਆਨਨਾਥ ਜੀ ਮਹਾਰਾਜ ਦੀ ਬਖਸ਼ਿਸ਼ ਦੇ ਸਦਕਾ ਜਿਹੜੇ ਕੌਮੀ ਨਿਸ਼ਾਨ ਦੀ ਸਾਨੂੰ ਪਹਿਚਾਣ ਹੋਈ, ਲਾਲ ਰੰਗ ਦਾ ਕੌਮੀ ਨਿਸ਼ਾਨ ਸਾਹਿਬ ਦੇ ਵਿੱਚ ਤੀਰ ਕਮਾਨ ਨਿਸ਼ਾਨ, ਉਹ ਨਿਸ਼ਾਨ ਸਾਹਿਬ ਜਿਹੜਾ ਪਾਵਨ ਤੀਰਥ ਦੇ ਉੱਤੇ ਝੁਲਾ ਦਿੱਤਾ ਗਿਆ। ਸੋ ਅੱਜ ਦੇ ਇਸ ਕੌਮੀ ਇਤਿਹਾਸਕ ਦਿਨ ਦੇ ਉੱਤੇ ਮੈਂ ਪੂਰੇ ਵਿਸ਼ਵ ਦੇ ਵਿੱਚ ਵਸਣ ਵਾਲੇ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਵਧਾਈ ਦਿੰਦਾ। ਸੋ ਸਮੁੱਚੀ ਕੌਮ ਨੂੰ ਵਧਾਈਆਂ ਜੀ ਅੱਜ ਦੇ ਦਿਨ ਦੀਆਂ। ਸਾਰੀ ਸੰਗਤ ਨੂੰ ਸਾਡੇ ਸੰਤ ਸਮਾਜ ਦੇ ਵੱਲੋਂ ਵੀ ਵਧਾਈ। ਸਾਧ ਸੰਗਤ ਜੀ, ਨਿਰਵਿਘਨਤਾ ਦੇ ਸਹਿਤ ਜਿਹੜਾ ਅੱਜ ਨਿਸ਼ਾਨ ਸਾਹਿਬ ਦੀ ਜਿਹੜੀ ਹੈ ਰਸਮ ਹੈ, ਉਹ ਅਦਾ ਹੋਈ ਹੈ ਸੰਤਾਂ ਮਹਾਂਪੁਰਸ਼ਾਂ ਦੇ ਵੱਲੋਂ ਔਰ ਪੂਰੇ ਭਾਰਤ ਦੇ ਵਿੱਚੋਂ ਸੰਤ ਸਮਾਜ ਪਹੁੰਚਿਆ। ਸੰਤ ਸਮਾਜ ਨੂੰ ਵੀ ਵਧਾਈ ਹੈ ਤੇ ਸਮੁੱਚੀ ਸਾਧ ਸੰਗਤ ਜੀ ਨੂੰ ਮੈਂ ਆਪ ਜੀ ਦੇ ਚੈਨਲਾਂ ਦੇ ਮਾਧਿਅਮ ਦੇ ਰਾਹੀਂ ਵਧਾਈ ਦਿੰਦਾ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸੰਤ ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸੰਤ ਸਤਿਗੁਰੂ ਹਰੀਨਾਥ ਜੀ ਮਹਾਰਾਜ ਕੀ ਜੈ। ਵਾਲਮੀਕੀ ਸਮਾਜ ਦੇ ਸਾਰਿਆਂ ਸੰਤਾਂ ਮਹਾਂਪੁਰਸ਼ਾਂ ਦੀ ਜੈ।
ਸਾਰੇ ਭਾਰਤ ਤੋਂ ਆਏ ਹੋਏ ਨੇ ਔਰ ਜੋ ਕਿ ਤੁਹਾਨੂੰ ਗੱਬਰ ਸਾਹਿਬ ਦੱਸ ਰਹੇ ਨੇ ਉੱਨੀ ਸੌ ਬੱਤੀ ਦਾ, ਜੋ ਕਿ ਸੰਤ ਆਪਣੇ ਮਹਾਰਾਜ ਜੀ ਆਪਣੇ ਭਗਵਾਨ ਵਾਲਮੀਕਿ ਆਸ਼ਰਮ ਤੋਂ ਪੂਰੇ ਵਰਲਡ 'ਚ ਇੱਕੋ ਝੰਡਾ ਲਹਿਰਾਂਦਾ ਏ, ਲਾਲ ਝੰਡਾ। ਔਰ ਅੱਜ ਸੰਤਾਂ ਦੇ ਆਸ਼ੀਰਵਾਦ ਨਾਲ ਸੰਗਤਾਂ ਨੇ ਲਾਲ ਝੰਡਾ ਉੱਥੇ ਲਾਤਾ, ਨਿਸ਼ਾਨ ਸਾਹਿਬ ਲਾਤਾ। ਮੈਂ ਸਾਰੀਆਂ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਲੋਕਾਂ ਨੂੰ ਵਧਾਈ ਦਿੰਦਾ ਵਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕੀ ਅੱਜ ਸਤਿਗੁਰ ਗਿਆਨਨਾਥ ਜੀ ਤੁਹਾਡੀ ਸੋਚ ਤੇ ਸੰਤਾਂ ਨੇ ਪਹਿਰਾ ਦਿੱਤਾ ਠੋਕ ਕੇ, ਜਿਹੜਾ ਉੱਨੀ ਸੌ ਬੱਤੀ ਵਿੱਚ ਉਹਨਾਂ ਨੇ ਲਾਲ ਰੰਗ ਦਾ ਝੰਡਾ ਤੀਰ ਕਮਾਨ ਵਾਲਾ ਲੈ ਕੇ ਆਏ ਸੀਗੇ। ਅੱਜ ਉਹਦੀ ਸ਼ੁਰੂਆਤ ਪਾਵਨ ਵਾਲਮੀਕੀ ਤੀਰਥ ਦੇ ਮੰਦਿਰ ਦੇ ਉੱਤੇ ਲਾਲ ਰੰਗ ਦਾ ਤੀਰ ਕਮਾਨ ਦਾ ਝੰਡਾ ਲਾਇਆ ਗਿਆ। ਸੰਗਤਾਂ ਨੇ ਰੱਜ ਕੇ ਖੁਸ਼ੀਆਂ ਮਨਾਈਆਂ, ਰੱਜ ਕੇ ਉਹਨਾਂ ਨੇ ਭੰਗੜੇ ਪਾਏ, ਲੱਡੂ ਵੰਡੇ। ਅਸੀਂ ਸਾਰਿਆਂ ਦਾ, ਪੁਲਿਸ ਪ੍ਰਸ਼ਾਸਨ ਦਾ, ਮਾਨਯੋਗ ਡੀਸੀ ਸਾਹਿਬ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸੰਗਤ ਦਾ ਇੰਨਾ ਜ਼ੋਰ ਸੀ ਕਿ ਸੰਗਤ ਨੇ ਆਪਣੇ ਜ਼ੋਰ ਦੇ ਨਾਲ ਹੀ ਖਿੱਚ ਕੇ ਲੈ ਗਈ ਤੇ ਉਹਨਾਂ ਨੇ ਤਿਰੰਗੇ ਝੰਡੇ ਨੂੰ। ਸਾਰੇ ਜਹਾਂ ਸੇ ਅੱਛਾ ਤਿਰੰਗਾ ਆਪਣੇ ਲਾਲ ਝੰਡਾ ਹਮਾਰਾ, ਜਿਹਦੇ ਤੀਰ ਕਮਾਨ ਨਿਸ਼ਾਨ ਹੈ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਵਾਲਮੀਕੀ, ਹਰ ਵਾਲਮੀਕੀ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ।
ਜੋ ਦੱਸਦੇ ਆ
ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ।
ਜੋ ਪੁਲਿਸ ਪ੍ਰਸ਼ਾਸਨ ਨੇ ਦੱਸੀ ਤਰੀਕ ਨੂੰ ਕੇਸ ਦੀ ਮਰਯਾਦਾ ਨੂੰ ਰੱਖਦੇ ਹੋਏ।
ਹਾਂ, ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਨਿਸ਼ਾਨ ਸਾਹਿਬ ਪਹਿਲੋਂ ਨਿਸ਼ਚਿਤ ਕੀਤਾ ਗਿਆ ਸੀ ਸਾਡੇ ਗੁਰੂਆਂ ਵੱਲੋਂ, ਸਾਡਾ ਜਿਹੜਾ ਆਦਿ ਸਮੇਂ ਤੋਂ ਚੱਲਿਆ ਆ ਰਿਹਾ ਹੈ। ਪ੍ਰਸ਼ਾਸਨ ਦੇ ਨਾਲ ਕੁਝ ਚਿਰ ਪਹਿਲਾਂ ਮੀਟਿੰਗ ਹੋਈ ਸੀ, ਥੋੜੇ ਦਿਨ ਪਹਿਲਾਂ, ਮਹੀਨਾ ਇੱਕ, ਕਿ ਸਤਾਈ ਤਰੀਕ ਨੂੰ ਸੰਤਾਂ ਮਹਾਂਪੁਰਸ਼ਾਂ ਦੀ ਰਹਿਨੁਮਾਈ ਹੇਠ ਜਿਹੜਾ ਤੀਰਥ ਤੇ ਨਿਸ਼ਾਨ ਸਾਹਿਬ ਚੜਾਇਆ ਜਾਣਾ ਹੈ। ਔਰ ਜਿਨ੍ਹਾਂ ਨੂੰ ਕੋਈ ਪ੍ਰੋਬਲਮ, ਜਿਨ੍ਹਾਂ ਦੇ ਮਨ ਵਿੱਚ ਕੋਈ ਡਾਊਟ ਸੀ, ਇਹ ਵੀ ਬੇਨਤੀ ਕੀਤੀ ਗਈ ਉਹ ਇੱਥੇ ਆ ਜਾਣ, ਪਰ ਕੋਈ ਇੱਥੇ ਪਹੁੰਚਿਆ ਨਹੀਂ। ਇਹ ਜਿਹੜਾ
ਪ੍ਰਸ਼ਾਸਨ ਦੇ
ਪੂਰੀ ਮਰਿਆਦਾ ਦੇ ਨਾਲ ਸੰਤਾਂ ਮਹਾਂਪੁਰਸ਼ਾਂ ਦੀ ਰਹਿਨੁਮਾਈ ਦੇ ਹੇਠ ਜਿਹੜਾ ਨਿਸ਼ਾਨ ਸਾਹਿਬ ਚੜਾਇਆ ਗਿਆ ਹੈ। ਸਮੂਹ ਸਾਧ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ।